ਹਾਂਜੀ ਬਈ, ਬਾਈ ਗੁਲਾਬ ਸਿੱਧੂ ਦਾ ਨਿਊ Song ਆਇਆ, ਜਿਸ ਦੇ ਵਿੱਚ ਬਾਈ ਗੁਲਾਬ ਸਿੱਧੂ ਨੇ ਸਰਪੰਚ ਵਾਲੀ ਲਾਈਨ ਬੋਲੀ ਹੈ, ਜਿਸ ਕਾਰਨ ਪੰਜਾਬ ਦੇ ਸਰਪੰਚਾਂ ਨੂੰ ਠੇਸ ਪਹੁੰਚੀ ਹੈ। ਬਾਈ ਗੁਲਾਬ ਸਿੱਧੂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੋ ਕੇ ਸਾਰੇ ਪੰਜਾਬ ਦੇ ਸਰਪੰਚਾਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕੀਤੀ ਹੈ, ਜੇਕਰ ਕਿਸੇ ਨੂੰ ਵੀ ਕਿਸੇ ਪ੍ਰਕਾਰ ਦਾ ਮੈਥੋਂ ਬੁਰਾ ਚੰਗਾ ਬੋਲਿਆ ਗਿਆ, ਸਾਰੇ ਪੰਜਾਬ ਦੇ ਸਰਪੰਚਾਂ ਤੋਂ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਮੈਥੋਂ ਗਲਤੀ ਹੋ ਗਈ ਅਤੇ ਮੈਂ ਤੁਹਾਡਾ ਛੋਟਾ ਭਰਾ ਹਾਂ, ਤੁਸੀਂ ਮੈਥੋਂ ਵੱਡੇ ਆ, ਮੈਨੂੰ ਮਾਫ ਕੀਤਾ ਜਾਵੇ। ਇਹ ਸਿਰਫ ਐਂਟਰਟੇਨਮੈਂਟ ਦੇ ਲਈ ਹੀ ਲਾਈਨ ਲਿਖੀ ਗਈ ਸੀ। ਬਾਈ ਗੁਲਾਬ ਸਿੱਧੂ ਨੂੰ ਜਿਸ ਲੋਕਾਂ ਨੇ ਸਟਾਰ ਬਣਾਇਆ ਸੀ, ਅੱਜ ਉਸੇ ਲੋਕਾਂ ਤੋਂ ਹੀ ਬਾਈ ਗੁਲਾਬ ਸਿੱਧੂ ਨੇ ਮਾਫੀ ਮੰਗ ਲਈ, ਇੱਕ ਬਹੁਤ ਹੀ ਜ਼ਿਆਦਾ ਵੱਡੀ ਗੱਲ ਹੈ। ਇਹਨਾਂ ਲੋਕਾਂ ਦੇ ਵਿੱਚ ਰੱਬ ਵਸਦਾ ਹੁੰਦਾ ਅਤੇ ਰੱਬ ਤੋਂ ਹੀ ਇਸ ਵੀਰ ਨੇ ਗਲਤੀ ਮੰਨ ਲਈ। ਬਾਈ ਇਸ ਤੋਂ ਵੱਡਾ ਕੀ ਹੈ? ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।